ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤੰਦੂਰੀ ਰੋਟੀ ਦੀ ਰੈਸਪੀ। ਇਹਦੇ ਲਈ ਨਾ ਤਾਂ ਸਾਨੂੰ ਤੰਦੂਰ ਦੀ ਲੋੜ ਪਏਗੀ ਤੇ ਨਾ ਹੀ ਤਵੇ ਦੀ, ਤੇ ਬਹੁਤ ਹੀ ਵਧੀਆ ਆਪਾਂ ਇਹ ਤੰਦੂਰੀ ਰੋਟੀ ਬਣਾ ਕੇ ਤਿਆਰ ਕਰ ਲਵਾਂਗੇ। ਸਿਰਫ ਦਸ ਤੋਂ ਗਿਆਰਾਂ ਮਿੰਟ 'ਚ ਆਪਾਂ ਨੇ ਇਹ ਰੋਟੀਆਂ ਬਣਾ ਕੇ ਤਿਆਰ ਕਰ ਲੈਣੀਆਂ ਨੇ। ਜੇ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਡਾ ਆਪਣਾ ਚੈਨਲ Gill Punjabi cooking, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਫਰੈਂਡ ਸਰਕਲ 'ਚ, ਰਿਸ਼ਤੇਦਾਰਾਂ ਦੇ ਵਿੱਚ। ਤੇ ਹਾਲੇ ਤੱਕ ਜੇ ਚੈਨਲ ਨੂੰ ਸਬਸਕ੍ਰਾਈਬ ਵੀ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਦਿਓ। ਉਹਦੇ ਨਾਲ ਤੁਹਾਨੂੰ ਸਾਰੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਤੇ ਆਪਾਂ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਮੈਂ ਆਪਾਂ ਆਟਾ ਲੈ ਲਿਆ ਤੇ ਪਹਿਲਾਂ ਆਪਾਂ ਆਟੇ ਨੂੰ ਗੁੰਨ ਲਵਾਂਗੇ। ਤੇ ਜਿੰਨਾ ਵੀ ਕੁਆਂਟਿਟੀ 'ਚ ਤੁਸੀਂ ਆਟਾ ਵੱਧ ਘੱਟ ਜਿੰਨਾ ਵੀ ਤੁਸੀਂ ਚਾਹੁੰਦੇ ਨਾ ਆਟਾ ਲੈ ਕੇ ਇਸ ਤਰ੍ਹਾਂ ਆਪਾਂ ਇੱਕ ਡੋ ਤਿਆਰ ਕਰ ਲਵਾਂਗੇ ਆਟੇ ਦਾ। ਤੇ ਆਟੇ ਦਾ ਜਿਹੜਾ ਡੋ ਹੈ ਨਾ ਜ਼ਿਆਦਾ ਹਾਰਡ ਹੋਣਾ ਚਾਹੀਦਾ ਤੇ ਜਾਂ ਨਾ ਹੀ ਜ਼ਿਆਦਾ ਨਰਮ ਹੋਣਾ ਚਾਹੀਦਾ, ਤੇ ਨੋਰਮਲ ਜਿਹਾ ਆਪਾਂ ਨੇ ਡੋ ਤਿਆਰ ਕਰ ਲਿਆ ਹੈ। ਤੇ ਆਪਣਾ ਆਟਾ ਜਿਹੜਾ ਹੈ ਇਹ ਆਪਾਂ ਨੇ ਗੁੰਨ ਲਿਆ ਹੈ। ਤੇ ਆਟਾ ਆਪਣਾ ਗੁੰਨ ਕੇ ਤਿਆਰ ਹੈ, ਇਹਨੂੰ ਆਪਾਂ ਕੱਢ ਲਵਾਂਗੇ ਕਿਸੇ ਵੀ ਭਾਂਡੇ ਦੇ ਵਿੱਚ। ਤੇ ਪਲੇਟਫਾਰਮ ਥੋੜ੍ਹਾ ਜਿਹਾ ਮੈਂ ਸਾਫ਼ ਕਰ ਲੈਂਦੀ ਹਾਂ। ਤੇ ਆਪਾਂ ਇੱਕ ਡੋਂਗੇ ਵਿੱਚ ਆਟੇ ਨੂੰ ਲਵਾਂਗੇ। ਕੱਢਣ ਤੋਂ ਬਾਅਦ ਆਪਾਂ ਇਹਨੂੰ ਢੱਕ ਲਵਾਂਗੇ ਪਲੇਟ ਦੇ ਨਾਲ। ਤੇ ਹੁਣ ਇਹਨੂੰ ਆਪਾਂ ਦਸ ਮਿੰਟ ਵਾਸਤੇ ਫਰਿੱਜ ਵਿੱਚ ਰੱਖ ਦੇਵਾਂਗੇ। ਫਰਿੱਜ ਵਿੱਚ ਰੱਖਣ ਨਾਲ ਜਿਹੜਾ ਆਪਣਾ ਆਟਾ ਬਹੁਤ ਵਧੀਆ ਸੈੱਟ ਹੋ ਜਾਂਦਾ। ਤੇ ਇਸ ਆਪਣਾ ਜਿਹੜਾ ਆਪਾਂ ਨੇ ਗੁੰਨ ਕੇ ਤਿਆਰ ਕਰ ਲਿਆ ਹੈ। ਤੇ ਇੱਥੇ ਆਪਾਂ ਲੈ ਲਈਏ ਕੜਾਈ। ਕੜਾਈ ਤੁਸੀਂ ਕੋਈ ਵੀ ਲੈ ਸਕਦੇ ਹੋ, ਲੇਕਿਨ ਕੋਸ਼ਿਸ਼ ਇਹੀ ਕਰਨਾ ਕਿ ਜਿਹੜੀ ਕੜਾਈ ਆਪਣੀ ਥੋੜ੍ਹੀ ਜਿਹੀ ਸਾਈਜ਼ 'ਚ ਵੱਡੀ ਹੋਣੀ ਚਾਹੀਦੀ ਹੈ। ਤੇ ਜੇ ਕੜਾਈ ਵੱਡੀ ਹੋਏਗੀ ਤਾਂ ਉਹ 'ਚ ਜ਼ਿਆਦਾ ਫੁਲਕੇ ਪੈ ਜਾਣਗੇ ਤੇ ਆਪਣੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਣਗੇ। ਤੇ ਆਪਾਂ ਗੈਸ ਦੀ ਫਲੇਮ ਨੂੰ ਹਾਈ ਕਰ ਦਿੱਤਾ। ਹਾਈ ਫਲੇਮ ਦੇ ਉੱਤੇ ਆਪਾਂ ਨੇ ਕੜਾਈ ਨੂੰ ਪਹਿਲਾਂ ਕਰ ਲਿਆ ਤੇ ਬਹੁਤ ਵਧੀਆ ਨਾਲ ਆਪਾਂ ਨੇ ਕੜਾਈ ਨੂੰ ਪਹਿਲਾਂ ਗਰਮ ਕਰਨਾ ਹੈ। ਤੇ ਹੁਣ ਆਪਾਂ ਇੱਥੇ ਆਟਾ ਵੀ ਕੱਢ ਲਿਆ ਹੈ ਫਰਿੱਜ ਵਿੱਚੋਂ। ਤੇ ਆਪਾਂ ਨੇ ਛੋਟੀਆਂ ਛੋਟੀਆਂ ਲੋਈਆਂ ਵੀ ਲੈ ਲੈਣੀਆਂ ਨੇ। ਤੇ ਆਪਣੀ ਜਿਹੜੀ ਕੜਾਈ ਹੈ ਗਰਮ ਹੋ ਰਹੀ ਹੈ ਤੇ ਨਾਲ ਦੀ ਨਾਲ ਆਪਾਂ ਨੇ ਪੇੜੇ ਕਰ ਲੈਣੇ ਨੇ। ਤੇ ਪੇੜੇ ਆਪਾਂ ਇਕੱਠੇ ਪਹਿਲਾਂ ਕਰ ਲੈਂਦੇ ਹਾਂ। ਚਾਰ ਪੰਜ ਫੁਲਕੇ ਆਪਾਂ ਪਹਿਲਾਂ ਇਹਦੇ ਵੇਲ ਕੇ ਰੱਖ ਲੈਂਦੇ ਹਾਂ। ਤੇ ਉਹਦੇ ਨਾਲ ਕੀ ਹੁੰਦਾ, ਸਾਡਾ ਜਿਹੜਾ ਕੰਮ ਹੈ ਥੋੜ੍ਹਾ ਸੌਖਾ ਹੋ ਜਾਏਗਾ, ਨਾਲੇ ਛੇਤੀ ਵੀ ਹੋ ਜਾਏਗਾ। ਤੇ ਮੈਂ ਵੈਸੇ ਜ਼ਿਆਦਾਤਰ ਇਸੇ ਤਰ੍ਹਾਂ ਹੀ ਕਰਦੀ ਹਾਂ, ਲੋਈਆਂ ਪਹਿਲਾਂ ਤੋੜ ਕੇ ਰੱਖ ਲੈਂਦੀ ਹਾਂ। ਤੇ ਜੇ ਕਈ ਵਾਰੀ ਗੈਸਟ ਵੀ ਆਏ ਹੁੰਦੇ ਨੇ ਤੇ ਫਟਾਫਟ ਕੰਮ ਹੋ ਜਾਂਦਾ, ਤੇ ਲੋਈਆਂ ਮੈਂ ਅੱਠ ਦਸ ਲੋਈਆਂ ਪਹਿਲਾਂ ਇਕੱਠੀਆਂ ਬਣਾ ਕੇ ਰੱਖ ਲੈਂਦੀ ਹਾਂ। ਉਹਦੇ ਨਾਲ ਆਪਾਂ ਨੇ ਆਪਾਂ ਨੂੰ ਥੋੜ੍ਹਾ ਸੌਖਾ ਹੋ ਜਾਂਦਾ। ਕਈ ਵਾਰੀ ਆਪਣੇ ਲੰਗਰ ਦੇ ਪ੍ਰਸ਼ਾਦੇ ਵੀ ਤਿਆਰ ਕਰਨੇ ਹੁੰਦੇ ਨੇ ਤੇ ਉਹਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ ਹੁੰਦਾ ਜੇ ਆਪਾਂ ਅੱਧਾ ਕੰਮ ਪਹਿਲਾਂ ਹੀ ਕਰ ਲਵਾਂਗੇ। ਤੇ ਲੋਈਆਂ ਮੈਂ ਪਹਿਲਾਂ ਹੀ ਤਿਆਰ ਕਰਕੇ ਰੱਖ ਲਈਆਂ ਨੇ।
ਤੇ ਜਿਹੜਾ ਸਾਈਜ਼ ਹੈ ਥੋੜ੍ਹਾ ਜਿਹਾ ਛੋਟਾ ਹੀ ਰੱਖਾਂਗੇ ਰੋਟੀ ਦਾ ਆਪਾਂ, ਤੇ ਕਿਉਂਕਿ ਆਪਾਂ ਇਹਨੂੰ ਕੜਾਹੀ ਦੇ ਵਿੱਚ ਬਣਾ ਰਹੇ ਹਾਂ ਤੇ ਕੜਾਹੀ 'ਚ ਥੋੜ੍ਹਾ ਜਿਹਾ ਛੋਟਾ ਸਾਈਜ਼ ਹੋਏਗਾ ਤੇ ਵਧੀਆ ਆਪਣੀ ਰੋਟੀ ਬਣ ਕੇ ਤਿਆਰ ਹੋ ਜਾਏਗੀ। ਤੇ ਇਸ ਤਰ੍ਹਾਂ ਆਪਾਂ ਨੇ ਵੇਲ ਲੈਣਾ ਰੋਟੀ ਨੂੰ, ਤੇ ਇੱਦਾਂ ਵੇਲ ਵੇਲ ਕੇ ਆਪਾਂ ਨੇ ਰੋਟੀਆਂ ਰੱਖ ਲੈਣੀਆਂ ਨੇ। ਫਿਰ ਆਪਾਂ ਦੂਸਰਾ ਜਿਹੜਾ ਹੈ ਦੂਸਰੀ ਲੋਈ ਵੀ ਇੱਦਾਂ ਹੀ ਵੇਲ ਲੈਣੀ ਹੈ, ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਰੱਖ ਦੇਣਾ। ਇਹ ਜਿਹੜੀ ਰੋਟੀ ਹੈ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ, ਇੰਨੀ ਸਵਾਦ ਲੱਗਦੀ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਨੇ ਇਹਨੂੰ ਬਣਾ ਲੈਣਾ। ਤੇ ਇਹਦੇ ਵਿੱਚ ਦੇਖੋ ਨਾ ਤਾਂ ਤਵੇ ਦੀ ਵੀ ਲੋੜ ਨਹੀਂ ਪੈਣੀ ਸਾਨੂੰ, ਤੇ ਨਾ ਤੰਦੂਰ ਬਾਲਣ ਦੀ, ਨਾ ਲੱਕੜਾਂ ਦੀ, ਨਾ ਗੋਹੇ ਪਾਥੀ ਦੀ। ਤੇ ਆਪਾਂ ਗੈਸ ਦੇ ਉੱਤੇ ਹੀ ਇਹ ਰੋਟੀਆਂ ਬਣਾ ਕੇ ਤਿਆਰ ਕਰ ਲਾਂਗੇ। ਕਈ ਵਾਰੀ ਘਰ 'ਚ ਗੈਸਟ ਆਏ ਹੁੰਦੇ ਨੇ ਜਾਂ ਫਿਰ ਕਿਚਨ 'ਚ ਤੁਹਾਨੂੰ ਪਤਾ ਅੱਜ ਕੱਲ੍ਹ ਗਰਮੀ ਵੀ ਜ਼ਿਆਦਾ ਹੁੰਦੀ ਹੈ, ਤੇ ਇਹ ਜਿਹੜੀ ਰੋਟੀਆਂ ਨੇ ਛੇਤੀ ਬਣ ਕੇ ਤਿਆਰ ਹੋ ਜਾਂਦੀਆਂ ਨੇ। ਤੇ ਆਪਾਂ ਵੀ ਕੋਸ਼ਿਸ਼ ਇਹੀ ਕਰਦੇ ਹਾਂ ਕਿ ਜੇ ਤੰਦੂਰੀ ਰੋਟੀਆਂ ਬਣ ਜਾਣ, ਆਪਣਾ ਕੰਮ ਵੀ ਸੌਖਾ ਹੋ ਜਾਂਦਾ ਅਤੇ ਛੇਤੀ ਹੋ ਜਾਂਦਾ, ਤੇ ਇੱਕ ਕੜਾਹੀ 'ਚ ਕਈ ਫੁਲਕੇ ਇਕੱਠੇ ਬਣ ਜਾਂਦੇ ਨੇ। ਤਾਂ ਦੇਖੋ ਆਪਾਂ ਨੇ ਹੁਣ ਪਾਣੀ ਲਗਾ ਲਿਆ ਰੋਟੀਆਂ ਨੂੰ, ਇੱਕ ਸਾਈਡ 'ਤੇ ਆਪਾਂ ਨੇ ਪਾਣੀ ਲਗਾਉਣਾ ਹੈ। ਪਾਣੀ ਲਗਾਉਣ ਨਾਲ ਕੀ ਹੁੰਦਾ ਹੈ ਕਿ ਜਿਹੜੀ ਆਪਣੀ ਰੋਟੀ ਹੈ ਉਹ ਕੜਾਹੀ ਤੋਂ ਉਤਰਦੀ ਨਹੀਂ ਹੈ, ਚਿਪਕ ਜਾਂਦੀ ਅਤੇ ਵਧੀਆ ਸਿੱਕ ਕੇ ਤਿਆਰ ਹੋ ਜਾਂਦੀ ਹੈ। ਇਸ ਕਰਕੇ ਪਾਣੀ ਲਗਾਉਣਾ ਬਹੁਤ ਜ਼ਰੂਰੀ ਹੈ ਇੱਕ ਸਾਈਡ ਦੇ ਉੱਤੇ। ਦੇਖੋ ਮੈਂ ਦੋ ਤਿੰਨ ਰੋਟੀਆਂ ਨੂੰ ਪਾਣੀ ਲਗਾ ਲਿਆ ਤੇ ਨਾਲ ਦੀ ਨਾਲ ਆਪਾਂ ਜਾਵਾਂਗੇ ਕੜਾਹੀ ਦੇ ਨਾਲ। ਆਪਾਂ ਕੜਾਹੀ ਆਪਣੀ ਜਿਹੜੀ ਹੈ ਬਹੁਤ ਗਰਮ ਹੈ ਤੇ ਬੜੇ ਧਿਆਨ ਦੇ ਨਾਲ ਆਪਾਂ ਨੇ ਕਰਨਾ ਹੈ ਤਾਂ ਕਿ ਸਾਡਾ ਹੱਥ ਜਾਂ ਫਿਰ ਬਾਂਹ ਜਲੇ ਨਾ, ਤੇ ਬਹੁਤ ਧਿਆਨ ਨਾਲ ਆਪਾਂ ਨੇ ਰੋਟੀ ਨੂੰ ਚਿਪਕਾਉਣਾ ਹੈ। ਇਸ ਤਰੀਕੇ ਨਾਲ ਦੇਖੋ ਇਹ ਇੱਦਾਂ ਆਪਾਂ ਨੇ ਰੋਟੀ ਨੂੰ ਚਿਪਕਾ ਦੇਣਾ। ਥੋੜ੍ਹੀ ਜਿਹੀ ਵਿੰਗ ਤਲਿੰਗੀ ਵੀ ਥੋੜ੍ਹੀ ਜਿਹੀ ਹੋ ਜਾਏਗੀ, ਕੋਈ ਗੱਲ ਨਹੀਂ। ਤਾਂ ਦੇਖੋ ਹੁਣ ਆਪਾਂ ਦੋ ਰੋਟੀਆਂ ਆਪਾਂ ਨੇ ਪਾਤੀਆਂ ਨੇ, ਹੁਣ ਆਪਾਂ ਤੀਜੀ ਰੋਟੀ ਵੀ ਇਸੇ ਤਰ੍ਹਾਂ ਹੀ ਪਾ ਦੇਣੀ ਹੈ। ਤੇ ਪਾਣੀ ਦੇ ਨਾਲ ਆਪਣੀ ਜਿਹੜੀ ਰੋਟੀ ਹੈ ਉਹ ਇਸ ਤਰ੍ਹਾਂ ਚਿਪਕ ਜਾਂਦੀ ਹੈ। ਦੇਖੋ ਕਿੰਨੇ ਸੌਖੇ ਤਰੀਕੇ ਨਾਲ ਰੋਟੀਆਂ ਆਪਣੀਆਂ ਚਿਪਕ ਗਈਆਂ ਨੇ। ਤੇ ਕੜਾਹੀ ਜਿਹੜੀ ਹੈ ਆਪਣੀ ਪੂਰੀ ਗਰਮ ਹੈ ਤੇ ਫਲੇਮ ਬਿਲਕੁਲ ਹਾਈ ਕੀਤੀ ਹੋਈ ਹੈ। ਹਾਈ ਫਲੇਮ ਦੇ ਉੱਤੇ ਜਿਹੜੀ ਰੋਟੀ ਆਪਣੀ ਸਿੱਕ ਰਹੀ ਹੈ। ਤਾਂ ਇਸੇ ਤਰ੍ਹਾਂ ਆਪਾਂ ਨੇ ਚਾਰ ਪੰਜ ਰੋਟੀਆਂ ਆਪਣੀਆਂ ਜਿਹੜੀਆਂ ਨੇ ਕੜਾਹੀ ਦੇ ਵਿੱਚ ਆ ਗਈਆਂ ਨੇ। ਤੇ ਹੁਣ ਆਪਾਂ ਕੜਾਹੀ ਨੂੰ ਕਰ ਦਿਆਂਗੇ ਗੈਸ ਦੇ ਉੱਤੇ ਮੁੱਦਾ ਮਾਰ ਦੇਵਾਂਗੇ ਇਸ ਤਰੀਕੇ ਨਾਲ। ਦੇਖੋ ਆ ਦੇਖੋ ਚਾਰ ਪੰਜ ਫੁਲਕੇ ਆਪਣੇ ਚਿਪਕ ਗਏ ਨੇ ਕੜਾਹੀ ਦੇ ਨਾਲ। ਤੇ ਇਸ ਤਰ੍ਹਾਂ ਆਪਾਂ ਨੇ ਕੜਾਹੀ ਨੂੰ ਥੋੜ੍ਹਾ ਜਿਹਾ ਚੱਕ ਕੇ ਰੱਖਣਾ ਉੱਪਰ, ਕਿਉਂਕਿ ਇਹਦੇ ਵਿੱਚ ਫਿਰ ਕੀ ਹੁੰਦਾ ਹੈ ਕਿ ਧੂੰਆਂ ਭਰ ਜਾਂਦਾ ਹੈ, ਤੇ ਥੋੜ੍ਹਾ ਜਿਹਾ ਉੱਚਾ ਨਾਲ ਦੀ ਨਾਲ ਚੱਕ ਚੱਕ ਕੇ ਇਹਨੂੰ ਵੇਖੀ ਜਾਣਾ ਆਪਾਂ ਨੇ। ਤੇ ਇਹ ਦੋ ਤੋਂ ਤਿੰਨ ਮਿੰਟ ਵਿੱਚ ਬਹੁਤ ਤਿੰਨ ਕੁ ਮਿੰਟ ਵਿੱਚ ਆਪਣੀ ਜਿਹੜੀ ਰੋਟੀਆਂ ਨੇ ਸਿੱਕ ਜਾਂਦੀਆਂ ਨੇ, ਬਹੁਤ ਵਧੀਆ ਸਿੱਕ ਕੇ ਤਿਆਰ ਹੋਣਗੀਆਂ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਹੁਣੇ।
ਤੇ ਜੇ ਨਹੀਂ ਇੱਦਾਂ ਸਿੱਕਦੀਆਂ ਤੇ ਸਾਰੇ ਪਾਸੇ ਥੋੜ੍ਹਾ ਜਿਹਾ ਕੜਾਹੀ ਨੂੰ ਫੜ ਕੇ ਆਪਾਂ ਨੇ ਸੇਕ ਦੇ ਅੱਗੇ ਇੱਦਾਂ ਘੁਮਾ ਲੈਣਾ। ਤੇ ਜਿਹੜੀ ਆਪਣੀ ਰੋਟੀਆਂ ਦੇਖੋ ਬਹੁਤ ਸੋਹਣੀਆਂ ਸਿੱਕ ਕੇ ਤਿਆਰ ਹੋਈਆਂ ਨੇ। ਤੇ ਆਪਾਂ ਗੈਸ ਦੀ ਫਲੇਮ ਨੂੰ ਹਾਈ ਕਰ ਦਾਂਗੇ। ਜਿਹੜੀ ਰੋਟੀਆਂ ਥੋੜ੍ਹੀ ਜਿਹੀ ਨਰਮ ਰਹਿ ਗਈਆਂ ਨੇ, ਇਹ ਆਪਣੀਆਂ ਪਿੱਛੋਂ ਵੀ ਸਿੱਕ ਜਾਣਗੀਆਂ। ਤੇ ਮੈਂ ਥੋੜ੍ਹੀ ਜਿਹੀ ਕਾਹਲੀ ਕਰ ਲਈ ਤੇ ਇਸ ਕਰਕੇ ਕੁਛ ਰੋਟੀਆਂ ਨੇ ਸਿੱਕ ਵੀ ਗਈਆਂ ਨੇ ਆਪਣੀਆਂ ਤੇ ਕੁਛ ਥੋੜ੍ਹੀ ਜਿਹੀ ਨਰਮ ਰਹਿ ਗਈਆਂ ਨੇ। ਤੇ ਗੈਸ ਦੀ ਫਲੇਮ ਨੂੰ ਹਾਈ ਕਰ ਦਿਓ। ਹਾਈ ਕਰਕੇ ਜਿਹੜੀ ਗੈ ਕੜਾਹੀ ਗਰਮ ਹੋਏਗੀ, ਉਹ ਨਾ ਪਿੱਛੋਂ ਵੀ ਚੰਗੀ ਤਰ੍ਹਾਂ ਰਾੜੀਆਂ ਜਾਣਗੀਆਂ ਆਪਣੀਆਂ ਰੋਟੀਆਂ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ। ਦੇਖੋ, ਜੇ ਤੁਹਾਨੂੰ ਲੱਗਦਾ ਥੋੜ੍ਹੀ ਜਿਹੀ ਰੋਟੀ ਜੇ ਕੱਚੀ, ਤੇ ਇਹਨੂੰ ਥੱਲੇ ਥੋੜ੍ਹਾ ਜਿਹਾ ਸੇਕ ਲਵਾਂਗੇ ਆਪਾਂ, ਨਹੀਂ ਤੇ ਗੈਸ ਨੂੰ ਆਪਾਂ ਹਾਈ ਫਲੇਮ ਕਰ ਦਾਂਗੇ ਤੇ ਉਹਦੇ ਨਾਲ ਵੀ ਆਪਣੀ ਦੋਨੋਂ ਸਾਈਡ ਤੋਂ ਚੰਗੀ ਤਰ੍ਹਾਂ ਸਿੱਕ ਜਾਣਗੀਆਂ। ਤੇ ਦੇਖੋ ਕਿੰਨੀਆਂ ਸੋਹਣੀਆਂ ਰੋਟੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਨੇ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣਾ ਸ਼ੇਅਰ ਕਰੋ। ਤਾਂ ਦੇਖੋ ਆਪਣੀਆਂ ਦੋ ਤਿੰਨ ਰੋਟੀਆਂ ਤਾਂ ਬਣ ਕੇ ਤਿਆਰ ਹੋ ਗਈਆਂ ਨੇ। ਬਿਲਕੁਲ ਤੰਦੂਰ ਵਰਗੀਆਂ ਰੋਟੀਆਂ ਆਪਾਂ ਨੇ ਕੜਾਹੀ ਦੇ ਵਿੱਚ ਹੀ ਬਣਾ ਕੇ ਤਿਆਰ ਕਰ ਲਈਆਂ ਨੇ। ਦੇਖੋ ਕਿੰਨੇ ਸੌਖੇ ਤਰੀਕੇ ਨਾਲ ਆਪਣੀਆਂ ਰੋਟੀਆਂ ਬਣ ਕੇ ਤਿਆਰ ਹੋ ਗਈਆਂ ਨੇ। ਤੇ ਬਾਕੀ ਦੀਆਂ ਰੋਟੀਆਂ ਬਚਦੀਆਂ ਵੀ ਆਪਾਂ ਨੇ ਇਸੇ ਤਰ੍ਹਾਂ ਪਾ ਲੈਣੀਆਂ ਨੇ, ਜਿੰਨੀਆਂ ਬਚੀਆਂ ਆਪਣੀਆਂ ਰੋਟੀਆਂ, ਤੇ ਇਸੇ ਤਰ੍ਹਾਂ ਕੜਾਹੀ ਦੇ ਨਾਲ ਆਪਾਂ ਨੇ ਲਗਾ ਦੇਣੀਆਂ ਨੇ। ਤੇ ਬਹੁਤ ਹੀ ਸੌਖਾ ਤਰੀਕਾ ਹੈ ਤੇ ਆਪਣਾ ਗੈਸ ਵੀ ਘੱਟ, ਗੈਸ ਦੀ ਵੀ ਘੱਟ ਜਿਹੜੀ ਖਪਤ ਘੱਟ ਹੀ ਹੁੰਦੀ ਹੈ ਇਹਦੇ ਨਾਲ। ਤੇ ਗੈਸ ਟਾਈ ਹੋਣ ਜਾਂ ਫਿਰ ਗਰਮੀ ਜ਼ਿਆਦਾ ਹੋਵੇ ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਰੋਟੀ ਪਕਾਉਣ ਦਾ। ਤੇ ਨਾਲੇ ਤੰਦੂਰ ਦੀਆਂ ਰੋਟੀਆਂ ਤੇ ਸਭ ਨੂੰ ਵਧੀਆ ਲੱਗਦੀਆਂ ਨੇ, ਬਹੁਤ ਪਸੰਦ ਆਉਂਦੀਆਂ ਨੇ। ਤੇ ਇਸ ਤਰੀਕੇ ਨਾਲ ਆਪਣਾ ਇਕੱਠੀਆਂ ਰੋਟੀਆਂ ਬਣ ਜਾਂਦੀਆਂ ਨੇ ਤੇ ਛੇਤੀ ਬਣ ਜਾਂਦੀਆਂ ਨੇ। ਤੇ ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਕੇ ਦੇਖਿਓ। ਜੇ ਤੁਹਾਨੂੰ ਮੇਰੀ ਵਧੀਆ ਲੱਗੇ ਤਾਂ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਲੱਗੀ ਹੈ। ਤੇ ਮੇਰੀ ਕੋਸ਼ਿਸ਼ ਆਹੀ ਰਹਿੰਦੀ ਕਿ ਤੁਹਾਡੇ ਲਈ ਵਧੀਆ ਲਿਆਵਾਂ। ਇਸ ਦਾ ਬਹੁਤ ਪਿਆਰ ਮੈਨੂੰ ਵੀਡੀਓ ਦੇ ਉੱਤੇ ਵੀ, ਤੇ ਕਈਆਂ ਦੇ ਕਮੈਂਟ ਆਏ ਕਿ ਦੁਬਾਰਾ ਸਾਨੂੰ ਫਿਰ ਦੱਸੋ ਵੀ ਤਵੇ ਤੋਂ ਬਿਨਾਂ ਰੋਟੀ ਜੇ ਬਣਾਉਣੀ ਹੋਵੇ ਬਿਨਾਂ ਤੰਦੂਰ ਤੋਂ, ਤਾਂ ਮੈਂ ਫਿਰ ਇਹ ਤੁਹਾਡੇ ਲਈ ਲੈ ਕੇ ਆਈ। ਤੇ ਇਸ ਤਰ੍ਹਾਂ ਆਪਣੀ ਜਿਹੜੀ ਰੋਟੀ ਦੇਖੋ ਕਿੰਨੀ ਛੇਤੀ ਬਣ ਕੇ ਤਿਆਰ ਹੋ ਗਈਆਂ ਨੇ। ਇਸੇ ਚੈਨਲ ਦੇ ਉੱਤੇ ਤੁਹਾਨੂੰ ਬਹੁਤ ਤੁਹਾਡੇ ਲਈ ਵਧੀਆ ਰੈਸਪੀਜ਼ ਲੈ ਕੇ ਆਏ ਹਾਂ ਤੇ ਛੇਤੀ ਛੇਤੀ ਸਬਸਕ੍ਰਾਈਬ ਕਰ ਲਓ। ਤਾਂ ਦੇਖੋ ਆਪਣੀਆਂ ਤਿਆਰ ਹੋ ਗਈ ਤੇ ਮੈਂ ਪਲੇਟ ਵਿੱਚ ਰੱਖ ਲਈਆਂ ਨੇ, ਸੋਹਣੀਆਂ ਲੱਗ ਰਹੀਆਂ ਨੇ। ਮੈਂ ਹਾਲੇ ਘਿਓ ਨਹੀਂ ਲਗਾਇਆ ਕਿਉਂਕਿ ਥੋੜ੍ਹੀ ਜਿਹੀ ਰੋਟੀ ਆਪਾਂ ਲੇਟ ਹੀ ਖਾਂਦੇ ਹਾਂ, ਤੇ ਜੇ ਘਿਓ ਲਗਾਤਾ ਤੇ ਰੋਟੀਆਂ ਨਰਮ ਹੋ ਜਾਂਦੀਆਂ ਨੇ ਤੇ ਜਿਹੜਾ ਤੰਦੂਰ ਦਾ ਟੇਸਟ ਹੈ ਉਹ ਫਿਰ ਨਹੀਂ ਆ ਪਾਉਂਦਾ। ਤੇ ਇਸ ਕਰਕੇ ਮੈਂ ਰੋਟੀਆਂ ਨੂੰ ਚੋਪੜਿਆ ਨਹੀਂ ਹੈ, ਤੇ ਤੁਸੀਂ ਚਾਹੋ ਤੇ ਰੋਟੀਆਂ ਨੂੰ ਚੋਪੜ ਸਕਦੇ ਹੋ।
ਤੇ ਆਹ ਦੇਖੋ, ਆਪਣੀਆਂ ਸਾਰੀਆਂ ਹੀ ਰੋਟੀਆਂ ਬਣ ਕੇ ਤਿਆਰ ਨੇ, ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਔਰ ਕਿੰਨੇ ਵਧੀਆ ਤਰੀਕੇ ਨਾਲ ਆਪਾਂ ਨੇ ਬਿਨਾਂ ਤੰਦੂਰ ਤੋਂ ਹੀ ਘਰੇ ਬਣਾ ਕੇ ਤੇ ਦਸ ਤੋਂ ਗਿਆਰਾਂ ਮਿੰਟ 'ਚ ਇਹ ਬਣ ਕੇ ਤਿਆਰ ਹੋ ਗਈਆਂ ਸੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਤੇ ਲੈ ਕੇ ਹੋਰ ਤੁਹਾਡੇ ਤੋਂ ਤੁਹਾਡੇ ਲਈ ਆਪਾਂ ਵਧੀਆ ਵਧੀਆ, ਉਹ ਤਾਂ ਤੁਸੀਂ ਵੇਖਦੇ ਰਹੋ। ਸਤਿ ਸ਼੍ਰੀ ਅਕਾਲ ਜੀ।